ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਅਮਰਤ YouTube channel ਤੇ। ਅੱਜ ਆਪਾਂ ਤੁਹਾਨੂੰ ਲੂਜ਼ ਪਲਾਜੋ ਦੀ ਸਲਾਈ ਦੱਸਾਂਗੇ ਸੌਖੇ ਜਿਹੇ ਤਰੀਕੇ ਨਾਲ। ਇਦਾਂ ਆਪਾਂ ਉਹਨੂੰ ਬਣਾਵਾਂਗੇ। ਚਲੋ ਕਰੋ ਸ਼ੁਰੂ। ਆਪਾਂ ਪਹਿਲਾਂ ਪਲਾਜੋ ਦੀ ਕਟਿੰਗ ਕਰ ਲਈ ਸੀ, ਉਹ ਆਪਣੇ ਆਏ ਨਹੀਂ ਧਿਆਨ 'ਚ ਵੀ ਸ਼ਾਇਦ ਆਪਣੇ ਆਹੀ ਚੈਨਲ ਤੇ ਉਹਦੀ ਕਟਿੰਗ ਦੀ ਵੀਡੀਓ ਵੀ ਪਾਈ ਵੀ ਹੋਵੇ। ਇਹਦੀ ਬਸ ਕੱਲੀ ਅੰਦਰਲੀ ਸਿਉਣ ਦੀ ਹੁੰਦੀ ਹੈਗੀ, ਬਾਕੀ ਤਾਂ ਇੱਧਰਲੇ ਪਾਸੇ ਤਾਂ ਆਪਾਂ ਆਈਂ ਕੱਟਿਆ ਹੋਇਆ ਗਿਆ ਇਹ। ਹੌਲੀ ਹੌਲੀ ਮਸ਼ੀਨ ਕੁਛ ਤਾਂ ਕੱਪੜਾ ਹੀ ਵੀ ਪੋਲਾ ਜਿਹਾ ਬਾਹਲਾ ਗਾ, ਜਾਨ ਜਿਹੀ ਵਾਲਾ ਕੱਪੜਾ ਹੈ ਨਹੀਂ ਗਾ। ਸਾਰੀਆਂ ਭੈਣਾਂ ਨੇ ਜਦੋਂ ਵੀ ਆਪਾਂ ਕੋਈ ਵੀ ਕੰਮ ਦਾ ਕਰਨੀ ਆ ਹਨਾ, ਮਸ਼ੀਨ ਗਾਂਹ ਪਿਛਾਂਹ ਕੱਪੜਾ ਸੈੱਟ ਕਰਨਾ, ਸੂਈ ਨੂੰ ਤੁਸੀਂ ਹਮੇਸ਼ਾ ਹੀ ਨੀਚੇ ਰੱਖਣਾ। ਹੁਣ ਆਪਾਂ ਮੂਹਰੇ ਇਹਦੇ ਦੂਸਰਾ ਪੱਲਾ ਰੱਖ ਲਾਂਗੇ। ਹੁਣ ਆਪਾਂ ਇਹਦੇ ਤੇ ਸਿਉਣ ਲਾਵਾਂਗੇ ਆਈਂ ਜਿਵੇਂ ਆਪਾਂ ਇੱਥੇ ਲਾਈ ਆ। ਇਹ ਜਮਾਂ ਸੌਖਾ ਤਰੀਕਾ ਹੈ, ਤਾਂ ਬਸ 10 ਕੁ ਮਿੰਟਾਂ 'ਚ ਦੀ ਪਜਾਮਾ ਲੂਜ਼ ਬਣ ਕੇ ਆਪਣਾ ਰੈਡੀ ਹੋ ਜਾਊਗਾ। ਨੀਚੇ ਇਹਦੇ ਆਪਾਂ ਤਰਪਾਈ ਕਰਾਂਗੇ। ਕੱਪੜੇ ਨੂੰ ਆਪਾਂ ਸੈੱਟ ਕਰਕੇ ਰੱਖਣਾ, ਇਹ ਨਹੀਂ ਹੈਗਾ ਵੀ ਜੇ ਆਪਾਂ ਕੱਪੜੇ ਨੂੰ ਇੱਕ ਪਾਸਿਓਂ ਫੜ ਲਿਆ ਤੇ ਇੱਕ ਪਾਸੇ ਆਪਣੇ ਢਿੱਲ ਜਿਹੀ ਆਈ ਜਾਵੇ, ਨਹੀਂ। ਜਿਵੇਂ ਜਿਵੇਂ ਆਪਾਂ ਸਫਾਈ ਨਾਲ ਕੰਮ ਕੱਢਦੇ ਉਵੇਂ ਉਵੇਂ ਆਪਾਂ ਨੂੰ ਸਫਾਈ ਨਾਲ ਹੀ ਕੰਮ ਬਣਾਉਣਾ ਚਾਹੀਦਾ, ਕਿਉਂਕਿ ਇਹ ਫਿਰ ਪਲਾਜ਼ੋ ਅੰਦਰ ਜੇ ਚੜ੍ਹਦੇ ਤਾਂ ਬਾਹਲੇ ਬੁਰੇ ਲੱਗਦੇ ਆ। ਜਿਵੇਂ ਆਪਾਂ ਇਹਨਾਂ ਦੇ ਦੋਨਾਂ ਪੱਲਿਆਂ ਤੇ ਮਾਰ ਲਈ ਨਾ ਸਿਉਣ, ਹੁਣ ਆਪਾਂ ਇਹਦੀਆਂ ਝੋਲੀਆਂ ਵਾਲੀਆਂ ਸਿਉਣਾਂ ਨੂੰ ਜੋੜ ਲਾਂਗੇ ਦੋਨਾਂ ਨੂੰ। ਇਹਦੀ ਵੱਡੀ ਝੋਲੀ ਛੋਟੀ ਝੋਲੀ ਦਾ ਕੋਈ ਉਹ ਹੈ ਨਹੀਂ, ਆਪਾਂ ਦੋਨੇ ਝੋਲੀਆਂ ਮੈਨੂੰ ਲੱਗਦਾ ਇੱਕੋ ਜਿਹੀਆਂ ਹੀ ਅਗਲੀਆਂ ਪਿਛਲੀਆਂ।
ਜਿਹੜੀਆਂ ਜਿਹੜੀਆਂ ਭੈਣਾਂ ਨੂੰ ਆਪਣਾ ਤਰੀਕਾ ਵਧੀਆ ਲੱਗਿਆ ਵੀ ਆਪਾਂ ਕੋਸ਼ਿਸ਼ ਕੀਤੀ, ਅੱਜ ਪਹਿਲੇ ਦਿਨ ਅਸੀਂ ਸੋਚਿਆ ਵੀ ਅਸੀਂ ਵੀ ਹੁਣ ਬਾਈ ਘਰੇ ਹੈ ਨਹੀਂ ਸੀਗੇ, ਵੀ ਅਸੀਂ ਵੀ ਬਣਾ ਕੇ ਵੇਖੀਏ, ਹੈ ਨਾ। ਜਿਨ੍ਹਾਂ ਨੂੰ ਆਪਣਾ ਵਧੀਆ ਲੱਗਿਆ ਉਹ ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨ ਤੇ ਕਮੈਂਟਾਂ ਵਿੱਚ ਵੱਧ ਤੋਂ ਵੱਧ ਦੱਸਣ ਵੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਹੁਣ ਆਪਾਂ ਇਹਦੀ ਝੋਲੀ ਵਾਲੀ ਸਿਉਣ ਨੂੰ ਨੱਪ ਲਾਂਗੇ, ਜਿਵੇਂ ਆਪਾਂ ਪਜਾਮੇ ਦੀ ਸਿਉਣ ਨੱਪ ਦਿਆਂਗੇ। ਆਹ ਥੋੜ੍ਹੀ ਜਿਹੀ ਆਪਣੇ ਤੋਂ ਵਿੱਚ ਆ ਗਈ ਸੀ, ਕੋਈ ਨਾ ਆਪਾਂ ਇੱਥੇ ਉਧੇੜ ਕੇ ਦੁਬਾਰੇ ਸਿਉਣ ਲਾ ਲਾਂਗੇ, ਹਨਾ, ਕਿਉਂਕਿ ਕੰਮ ਕਰਦੇ ਬੰਦੇ ਤੋਂ ਗਲਤੀ ਤਾਂ ਹੋ ਹੀ ਜਾਂਦੀ ਆ। ਜਿੱਥੇ ਵੀ ਆਪਣੀ ਗਲਤੀ ਹੁੰਦੀ ਆ ਉਹਨੂੰ ਸੁਧਾਰੋ, ਇਹ ਨਹੀਂ ਹੈਗਾ ਵੀ ਆਪਾਂ ਉਹਨੂੰ ਅਣਦੇਖਿਆ ਕਰੀਏ, ਫਿਰ ਉਹ ਆਪਾਂ ਨੂੰ ਗਾਂਹ ਜਾ ਕੇ ਸਮੱਸਿਆ ਦੇਊਗਾ ਨਾ ਵੀ ਜਦੋਂ ਆਪਾਂ ਝੋਲੀ ਲੇੜਾਂਗੇ ਤੇ ਆਪਣੀ ਉਹਦੇ ਵਿੱਚ ਸਫਾਈ ਨਹੀਂ ਆਉਣੀ। ਜਿਹੜੀਆਂ ਭੈਣਾਂ ਆਪਣੇ YouTube ਵਾਲੇ ਚੈਨਲ 'ਤੇ ਨਵੀਆਂ, ਉਹ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨ, ਨਾਲੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਤਾਂ ਕਿ ਆਪਣੀਆਂ ਹੋਰ ਵੀ ਭੈਣਾਂ ਆਪਣੇ ਤੋਂ ਸਿੱਖ ਸਕਣ ਕੰਮ। ਆਪਾਂ ਤੇ ਆਨੇ ਵੀ ਸਾਰੀਆਂ ਭੈਣਾਂ ਨੂੰ ਕੰਮ ਆਉਣਾ ਚਾਹੀਦਾ, ਹਨਾ, ਕਿਉਂਕਿ ਸਟਿਚਿੰਗ ਹੀ ਇੰਨੀ ਆ, ਕਿਸੇ ਤੋਂ ਵੀ ਟੇਲਰ ਤੋਂ ਸਮਾ ਕੇ ਤਾਂ ਕੱਪੜੇ ਪਾਏ ਨਹੀਂ ਜਾਂਦੇ, ਓਨੇ ਦਾ ਸੂਟ ਹੁੰਦਾ, ਓਨੇ ਟੇਲਰ ਸਮਾਈ ਲੈ ਜਾਂਦੇ ਆ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਨੱਪ ਲਾਂਗੇ, ਇੱਕ ਪਾਸੇ ਆਪਾਂ ਕੱਪੜਾ ਵੱਧ ਛੱਡਿਆ ਸੀ, ਇੱਕ ਪਾਸੇ, ਠੀਕ ਹੈ।
ਇਹ ਐਂ ਨਹੀਂ ਹੁੰਦਾ ਭੈਣੋ ਵੀ ਜੇ ਆਪਾਂ ਕਹੀ ਚੱਲੀਏ ਇਹਨੂੰ ਕੰਮ ਆਉਂਦਾ, ਮੈਨੂੰ ਨਹੀਂ ਆਉਂਦਾ ਸਫਾਈ, ਹੌਲੀ ਹੌਲੀ ਸਾਰਿਆਂ ਨੂੰ ਕੰਮ ਆਉਣ ਲੱਗ ਜਾਂਦਾ, ਕਿਉਂਕਿ ਹਰ ਇੱਕ ਬੰਦੇ ਦਾ ਅਲੱਗ-ਅਲੱਗ ਨੇਚਰ ਹੁੰਦਾ। ਕੋਈ ਤਾਂ ਇੱਕ ਵਾਰੀ ਵੇਖਦਾ ਕੰਮ ਨੂੰ, ਉਹਨੂੰ ਸੌਖਾ ਆਉਣ ਲੱਗ ਜਾਂਦਾ, ਹੈ ਨਾ। ਕਈ ਭੈਣਾਂ ਨੂੰ ਥੋੜ੍ਹੀ ਜਿਹੀ ਚੀਜ਼ ਦੀ ਹੌਲੀ ਹੌਲੀ ਸਮਝ ਆਉਂਦੀ ਆ, ਪਰ ਟਾਈਮ ਤਾਂ ਲੱਗ ਹੀ ਜਾਂਦਾ ਕੋਈ ਵੀ ਕੰਮ ਸਿੱਖਣ 'ਤੇ, ਆਪਾਂ ਨੂੰ ਕਾਹਲ ਕੋਈ ਨਹੀਂ ਹੁੰਦੀ ਗੀ। ਆਪਣੇ ਕੋਲ ਨਾ ਦੂਸਰੀਆਂ ਮਸ਼ੀਨਾਂ ਕਾਊਂਟਰ 'ਤੇ ਧਰ ਕੇ ਚਲਾਉਣੀ ਆਹ ਫੱਟੇ ਵਾਲੀ ਮਸ਼ੀਨ ਤਾਂ ਆਪਾਂ ਪਹਿਲੀ ਵਾਰੀ ਲੈਤੀ ਆ, ਤਾਂਹੀਓ ਕੁਛ ਤਾਂ ਹੱਥ ਜੇ ਵੀ ਨਹੀਂ ਲੱਗਦੀਆਂ ਮਸ਼ੀਨਾਂ, ਇਹ ਹਿਲਦੀ ਜਿਹੀ ਰਹਿੰਦੀ ਹੈ ਨਾ। ਠੀਕ ਹੈ, ਆਹ ਆਪਾਂ ਝੋਲੀ ਵਾਲੀ ਸਿਉਣ ਨੱਪ ਲਈ। ਹੁਣ ਜਿਹੜਾ ਆਪਾਂ ਪਲਾਜ਼ੋ ਦਾ ਮੂਹਰਲਾ ਪੱਲਾ ਕਰਾਂਗੇ, ਉਹ 'ਤੇ ਆਪਾਂ ਪਲੇਟਾਂ ਪਾ ਲਾਂਗੇ ਲੰਮੀਆਂ। ਇਹਨੂੰ ਇੱਦਾਂ ਫੜ, ਜਿਵੇਂ ਆਪਾਂ ਆਹ ਕਰ ਲਿਆ ਨਾ ਵੀ ਆਪਣਾ ਪਲਾਜ਼ੋ ਬਣ ਕੇ ਰੈਡੀ ਹੋ ਗਿਆ ਜਮਾ। ਹੁਣ ਆਪਾਂ ਲਾਸਟਿਕ ਪਾਉਣੀ ਆ। ਪਹਿਲਾਂ ਤਾਂ ਆਪਾਂ ਇਹਨੂੰ ਇਹਦੇ ਪਲੋਈਆਂ ਪਾਵਾਂਗੇ, ਪਿਛਲਾ ਪੱਲਾ ਉਵੇਂ ਛੱਡ ਦਾਂਗੇ। ਇਹਦੇ ਆਪਾਂ ਸੈਂਟਰ ਕਰਕੇ ਨਾ ਇਹ ਮੂਹਰਲੇ ਪੱਲੇ ਤੇ ਚਾਰ ਆਪਾਂ ਪਲੋਈਆਂ ਪਾ ਲਾਂਗੇ ਟੱਕ ਲਾ ਕੇ, ਵੀ ਥੋੜ੍ਹਾ ਜਿਹਾ ਮੂਹਰੋਂ ਨਾ ਫਲੱਫੀ ਜਿਹਾ ਬਣੇ, ਜਿਵੇਂ ਆਪਾਂ ਪਲਾਜ਼ੋ ਦੇ ਪਾਇਆ ਸੀ ਨਾ ਉਵੇਂ ਪਾ ਲਾਂਗੇ। ਠੀਕ ਹੈ, ਆਪਣਾ ਦੀ ਆਹ ਪਾਸਾ ਮੂਹਰੇ ਕਰ ਲਈ, ਜਿਵੇਂ ਆਪਾਂ ਇੱਕ ਇੱਥੇ ਪਾ ਲਈ, ਇੱਕ ਇੱਥੇ ਪਾ ਲਈ, ਆਪਣੇ ਸੈਂਟਰ ਜਿਹੇ 'ਚ ਪਾ ਲਓ ਪਲੋਈਆਂ। ਠੀਕ ਹੈ, ਫਿਰ ਆਪਾਂ ਉਸ ਤਰ੍ਹਾਂ ਹੀ ਇਹਦੇ 'ਚ ਵੀ ਇਲਾਸਟਿਕ ਪਾ ਦਾਂਗੇ। ਉਹ ਤਾਂ ਅੱਡੋ ਅੱਡੀ ਹੁੰਦਾ, ਕੋਈ ਤਾਂ ਪਲੇਟਾਂ ਪਾ ਲੈਂਦਾ, ਜੇ ਆਪਾਂ ਨੂੰ ਇੱਦਾਂ ਹੀ ਲੱਗਦਾ ਆਪਾਂ ਇੱਦਾਂ ਵੀ ਫਿਟਿੰਗ ਸਹੀ ਆਉਂਦੀ ਆ। ਵੈਸੇ ਇਹ ਤਾਂ ਲੂਜ਼ ਪਲਾਜ਼ੋ ਹੀ ਹੈਗਾ। ਆਪਣੀ ਵੀਡੀਓ ਕੱਟੀ ਗਈ ਸੀ, ਚਲੋ ਕੋਈ ਨਾ, ਆਪਾਂ ਵੀਡੀਓ ਨੂੰ ਜੋੜ ਦਾਂਗੇ। ਠੀਕ ਹੈ, ਆਪਾਂ ਪਲੇਟਾਂ ਪਾ ਲਈਆਂ। ਇਸੇ ਤਰ੍ਹਾਂ ਹੀ ਆਪਾਂ ਦੂਜੇ ਪੱਲੇ ਤੇ ਪਲੇਟਾਂ ਪਾ ਲਾਂਗੇ। ਆਪਣੀ ਆਪਦੀ ਮਰਜ਼ੀ ਹੁੰਦੀ ਹੈ ਭੈਣੋ, ਆਪਾਂ ਮੂਹਰਲਾ ਜਿੰਨਾ ਆਪਣਾ ਹਿੱਸਾ ਬਣਦਾ ਪਜਾਮੇ ਦਾ ਹਨਾ, ਉਹ 'ਚ ਆਪਾਂ ਲੰਮੀਆਂ ਪਲੇਟਾਂ ਭਰ ਸਕਦੇ ਹਾਂ, ਤਾਂ ਕਿ ਆਪਾਂ ਨੂੰ ਮੂਹਰੇ ਵੀ ਫਲੱਫੀ ਜਿਹਾ ਨਾ ਬਣੇ ਬਾਹਲਾ ਹਨਾ। ਕਿਸੇ ਦੀ ਨਹੀਂ ਮਰਜ਼ੀ, ਆਪਾਂ ਨਹੀਂ ਵੀ ਭਰ ਸਕਦੇ।
ਆਪਾਂ ਹੁਣ ਦੋ ਹੀ ਪਲੇਟਾਂ ਪਾਵਾਂਗੇ।
ਹਾਂਜੀ।
ਠੀਕ ਹੈ ਭੈਣੇ, ਆਪਾਂ ਇਹ ਲੰਮੀਆਂ ਪਲੇਟਾਂ ਪਾ ਲਈਆਂ ਦੋ। ਇਹ ਆਪਣਾ ਕੱਪੜਾ ਨਾ ਵੀ ਥੋੜ੍ਹਾ ਸੌਫਟ ਜਿਹਾ, ਇੰਨਾ ਬਾਹਲੇ ਵਾਲਾ ਹੈ ਨਹੀਂ। ਹੁਣ ਆਪਾਂ ਇਹਨੂੰ ਉੱਪਰੋਂ ਮੋੜ ਲਾਂਗੇ, ਫਿਰ ਆਪਾਂ ਇਹ 'ਚ ਇਲਾਸਟਿਕ ਪਾ ਲਾਂਗੇ। ਜਿਵੇਂ ਆਪਾਂ ਤੁਹਾਨੂੰ ਦੁਪਹਿਰੇ ਪਲਾਜੋ ਦਿਖਾਇਆ ਸੀ ਨਾ, ਵੀ ਆਪਾਂ ਜੋੜ ਕੇ ਪਲਾਜੋ ਦੇ ਵਿੱਚ ਉੱਪਰੋਂ ਮੋੜ ਕੇ ਇਲਾਸਟਿਕ ਪਾਉਣੀ ਆਪਾਂ ਨੂੰ ਸੌਖੀ ਆ। ਇਹ ਆ ਵੀ ਗਰਮੀ 'ਚ ਆਪਾਂ ਨੂੰ ਥੋੜ੍ਹਾ ਜਿਹਾ ਚੀਜ਼ਾਂ ਪਲਾਜ਼ੋ ਵਗੈਰਾ ਹੀ ਜ਼ਿਆਦਾ ਬਣਦੇ ਆ, ਹਨਾ, ਆਪਾਂ ਨੂੰ ਥੋੜ੍ਹਾ ਜਿਹਾ ਸੌਖਾ ਹੋ ਜਾਂਦਾ। ਚਲੋ ਬਾਕੀ ਕੋਈ ਵੀ ਸਾਥੋਂ ਮਿਸਟੇਕ ਹੋ ਗਈ ਹੋਵੇ ਦੱਸਣ 'ਚ ਤਾਂ ਭੈਣਾਂ ਸਾਨੂੰ ਜ਼ਰੂਰ ਦੱਸਣ ਵੀ ਆਏਂ ਨਹੀਂ, ਇਹ ਐਂ ਕਰਨਾ ਸੀ, ਹਨਾ। ਅਸੀਂ ਵੀ ਪਹਿਲੇ ਦਿਨ ਹੀ ਦੋਨੋਂ ਜਾਣੇ ਵੀਡੀਓ ਬਣਾਉਣ ਲੱਗੇ ਹਾਂ, ਨਾ ਹੀ ਤਾਂ ਇਹਨੂੰ ਬੱਚੇ ਨੂੰ ਹੀ ਇੰਨਾ ਉਹ ਸੀ ਤੇ ਮੈਂ ਤਾਂ ਆਪ ਘੱਟ ਹੀ ਵੀ ਇੰਨਾ ਨਹੀਂ ਹੁੰਦਾ ਗਾ ਮੈਨੂੰ ਵੀ, ਮੇਰਾ ਵੀ ਕੰਮ ਜ਼ਿਆਦਾ ਕਟਿੰਗ ਦਾ ਹੀ ਆ, ਸਟਿਚਿੰਗ ਦਾ ਘੱਟ ਹੈਗਾ। ਹੁਣ ਆਪਾਂ ਅੱਗੇ ਵਾਂਗੂ ਇਲਾਸਟਿਕ ਕੱਟ ਲਾਂਗੇ। ਇਹਦੀ ਕਮਰ ਹੈ 35। ਕਈ ਭੈਣਾਂ ਜਿਵੇਂ ਆਪਾਂ ਇੱਕ ਇੱਥੇ ਪਲੋਈ ਪਾ ਲਈ, ਇੱਕ ਇੱਥੇ ਪਾ ਲਈ, ਐ ਮੂਹਰਲੇ ਪੱਲੇ ਦਾ ਸੈਂਟਰ ਕਰਕੇ ਵੀ ਚਾਰ ਪਲੋਈਆਂ ਪਾ ਸਕਦੀਆਂ। ਆਪਾਂ ਤਾਂ ਦੋ ਹੀ ਪਾਈਆਂ ਨਾ ਪਲੋਈਆਂ। ਇਸ ਤਰ੍ਹਾਂ ਆਪਾਂ ਇਲਾਸਟਿਕ ਦਾ ਜੋੜ ਲਾ ਲੈਣਾ, ਹਨਾ। ਆਪਾਂ ਪੂਰੀ ਪੂਰੀ ਇਲਾਸਟਿਕ ਕੱਟ ਲਈ ਜਿੰਨੀ ਜਿੰਨੀ ਆਪਾਂ ਨੂੰ ਚਾਹੀਦੀ ਸੀਗੀ। ਆਪਾਂ ਆਈਂ ਇਲਾਸਟਿਕ ਪਾਉਣੀ ਆ ਭੈਣੇ, ਜਿਵੇਂ ਮੁੰਡੇ ਨੇ ਨਿਸ਼ਾਨ ਲਾ ਲਏ ਨਾ ਚਾਰੇ, ਵੀ ਇਲਾਸਟਿਕ ਦਾ ਅੱਧ ਕਰਕੇ ਪਹਿਲਾਂ ਉੱਤੇ ਲਾ ਲਏ, ਫਿਰ ਇੱਧਰ ਲਾ ਲਏ, ਹਨਾ। ਚਾਰੇ ਨਿਸ਼ਾਨਾਂ ਨੂੰ ਹੁਣ ਆਪਾਂ ਜੋੜ ਲਾਂਗੇ, ਫਿਰ ਆਪਣੀ ਇਲਾਸਟਿਕ ਸੌਖੀ ਪੈ ਜਾਂਦੀ ਆ। ਆਈਂ ਇਹਨੇ ਪਲਾਜ਼ੋ ਦੇ ਲਾ ਲਏ, ਠੀਕ ਹੈ ਜੀ।
ਹੁਣ ਆਪਾਂ ਚਾਰੇ ਨਿਸ਼ਾਨਾਂ ਦੇ ਨਾਲ ਲਾਸਟਿਕ ਨੂੰ ਜੋੜ ਲਾਂਗੇ। ਕਈ ਭੈਣਾਂ ਨੂੰ ਲਾਸਟਿਕ ਪਾਉਣਾ ਆਪਦੇ ਸੌਖੇ ਤਰੀਕੇ ਨਾਲ ਹੋਰ ਨਾ ਆਉਂਦਾ, ਵੀ ਜਿਵੇਂ ਪਹਿਲਾਂ ਨੇਫਾ ਭੰਨ ਕੇ ਵਿੱਚ ਦੀ ਲਾਸਟਿਕ ਟਪਾ ਲੈਂਦੀਆਂ, ਕਈ ਭੈਣਾਂ ਨੂੰ ਉਵੇਂ ਸੌਖੀ ਲੱਗਦੀ ਹੈ ਨਾ, ਪਰ ਸਾਡੇ ਹੱਥ ਜਿਵੇਂ ਕੰਮ ਲੱਗਿਆ ਸੀ ਤੁਹਾਨੂੰ ਉਵੇਂ ਸਿਖਾਵਾਂਗੇ ਭੈਣੋ। ਹਰ ਇੱਕ ਬੰਦੇ ਦਾ ਅਲੱਗ-ਅਲੱਗ ਤਰੀਕਾ ਹੁੰਦਾ। ਹੁਣ ਆਪਾਂ ਵੀ ਜਦੋਂ ਇਹ ਲਾਸਟਿਕ ਦੇ ਜੋੜ ਲੱਗ ਗਏ, ਆਪਾਂ ਕੇਰਾਂ ਪ੍ਰੈਸ ਲਾ ਦਾਂਗੇ ਤਾਂ ਕਿ ਆਪਣੀ ਵੀਡੀਓ ਜ਼ਿਆਦਾ ਲੰਬੀ ਨਾ ਹੋਵੇ। ਪਹਿਲਾਂ ਵਾਲੀ ਵੀਡੀਓ ਆਪਣੀ ਬਹੁਤ ਜ਼ਿਆਦਾ ਲੰਬੀ ਹੋ ਗਈ ਸੀ। ਅਸੀਂ ਸੋਚਿਆ ਸੀ ਵੀ ਤੁਹਾਨੂੰ 10-15 ਮਿੰਟਾਂ ਦੀ ਵੀਡੀਓ ਤੋਂ ਵੱਧ ਵੀਡੀਓ ਨਹੀਂ ਬਣਾਉਣੀ, ਅਸੀਂ ਛੋਟੀ ਜਿਹੀ ਵੀਡੀਓ ਬਣਾਵਾਂਗੇ ਵੀ ਤਾਂ ਕਿ ਭੈਣਾਂ ਕੋਲੇ ਵੀ ਬਾਹਲਾ ਟਾਈਮ ਕਿਸੇ ਕੋਲ ਨਹੀਂ ਹੁੰਦਾ ਨਾ, ਆਪਾਂ ਨੂੰ 100 ਕੰਮ ਹੁੰਦੇ ਆ ਭੈਣੇ, ਕਿਹੜਾ ਇਕੱਲਾ ਆਪਾਂ ਵੀ ਇਸੇ ਜੋਗਰੀਆਂ ਹੀ ਹੁੰਦੀਆਂ ਗਾ। ਚਲੋ ਹੁਣ ਆਪਾਂ ਲਾਸਟਿਕ ਪਾਉਣੀ ਸ਼ੁਰੂ ਕਰਤੀ। ਹੌਲੀ ਹੌਲੀ ਲਿਆਉਣਾ ਭੈਣੇ। ਕਈ ਵਾਰ ਜੇ ਆਪਾਂ ਨੂੰ ਇਕੱਲੇ ਜਾਣੇ ਤੋਂ ਨਹੀਂ ਸੂਤ ਆਉਂਦੇ ਤਾਂ ਦੋ ਜਾਣੀਆਂ, ਦੋ ਭੈਣਾਂ ਹਨਾ, ਇੱਕ ਜਣੇ ਨੂੰ ਪਿੱਛੇ ਬਹਾ ਲਏ ਵੀ ਚੱਲ ਕੱਪੜੇ ਜਿਹੇ ਨੂੰ ਮਾੜਾ ਜਿਹਾ ਸੂਤ ਕਰ ਦਿੰਦਾ, ਇੰਨੇ ਨਾਲ ਆਪਣੀ ਸਿਉਣ ਸੌਖੀ ਵੱਜ ਜਾਂਦੀ। ਕੇਰਾਂ ਇੱਕ ਸਿਉਣ ਮਾਰਨੀ ਔਖੀ ਹੁੰਦੀ ਆ, ਜਦੋਂ ਇਹਦੀ ਇੱਕ ਸਿਲਾਈ ਲੱਗ ਜੇ ਥੱਲੇ ਵਾਲੀ, ਫਿਰ ਦੂਜੀਆਂ ਦੋ ਤਾਂ ਸੌਖੀਆਂ ਲੱਗ ਜਾਂਦੀਆਂ ਗੀਆਂ। ਬਸ ਜਿਵੇਂ ਹੁਣ ਆਪਣੇ ਜਿਵੇਂ ਜਿਵੇਂ ਸਿਉਣ ਲੱਗੀ ਜਾਂਦੀ, ਉਵੇਂ ਉਵੇਂ ਆਪਾਂ ਨੂੰ ਥੋੜ੍ਹਾ ਜਿਹਾ ਸੌਖਾ ਹੋਈ ਜਾਂਦਾ। ਬਸ ਆਪਣੀ ਥੋੜ੍ਹੀ ਜਿਹੀ ਆਹੀ ਸਿਉਣ ਔਖੀ ਰਹਿ ਗਈ।
ਚਲੋ। ਆ ਭੈਣੇ, ਆਪਣਾ ਕੋਈ ਆ ਗਿਆ ਸੀ ਕਸਟਮਰ, ਆਪਾਂ ਉਹਨੂੰ ਸਾਂਭਣ ਲੱਗ ਗਏ ਸੀ ਹਨਾ ਦੁਕਾਨ ਤੇ। ਕਈ ਵਾਰ ਜੇ ਵੀਡੀਓ ਕੱਟ ਹੋਈ ਤਾਂ ਆਪਾਂ ਕੋਸ਼ਿਸ਼ ਤਾਂ ਜੋੜ ਕੇ ਪਾਉਣ ਦੀ ਕਰਾਂਗੇ, ਨਹੀਂ ਆਪਾਂ ਦੋ ਭਾਗਾਂ 'ਚ ਕਰ ਦਾਂਗੇ ਵੀਡੀਓ ਨੂੰ। ਠੀਕ ਹੈ, ਆਪਣੀ ਇਲਾਸਟਿਕ ਪੈ ਗਈ ਹੁਣ। ਚਲੋ ਜੀ। ਕਈ ਮੇਰੀਆਂ ਭੈਣਾਂ ਨੂੰ ਸਮਝ ਵੀ ਨਹੀਂ ਆਉਣੀ ਆਪਣੀ, ਹਨਾ। ਚਲੋ ਕੋਈ ਨਹੀਂ, ਹਜੇ ਆਪਾਂ ਵੀ ਨਵੀਂ ਨਵੀਂ ਸ਼ੁਰੂਆਤ ਕੀਤੀ ਹੈ। ਜਿਵੇਂ ਜਿਵੇਂ ਮੇਰੀਆਂ ਭੈਣਾਂ ਆਪਾਂ ਨੂੰ ਸਪੋਰਟ ਕਰਨੀ, ਆਪਾਂ ਉਵੇਂ ਉਵੇਂ ਨਵੀਂ ਤੋਂ ਨਵੀਂ ਕੋਈ ਨਾ ਕੋਈ ਟੌਪਿਕ ਲੈ ਕੇ ਆਇਆ ਕਰਾਂਗੇ, ਹਨਾ। ਜਿੰਨੇ ਕੁ ਜੋਗਰੇ ਆਪਾਂ ਹੈਗੇ ਓਨਾ ਕੁ ਆਪਾਂ ਕਰਾਂਗੇ। ਇਸ ਤਰ੍ਹਾਂ ਹੁਣ ਆਪਾਂ ਇਹਨੂੰ ਜਿਵੇਂ ਬਣਾ ਲਿਆ ਪਜਾਮੇ ਨੂੰ, ਜਿੰਨੀ ਆਪਾਂ ਨੂੰ, ਜਿਵੇਂ ਤੁਹਾਨੂੰ ਆਪਾਂ ਪਹਿਲਾਂ ਵਾਲੀ ਵੀਡੀਓ 'ਚ ਦੱਸਿਆ ਸੀਗਾ ਵੀ ਆਪਾਂ ਇਹਨੂੰ ਪ੍ਰੈਸ ਨਾਲ ਆਹ ਸਿਉਣ ਨੂੰ ਨਰਮਾ ਲੈਣਾ। ਹੁਣ ਆਪਣੇ ਕੋਲੇ ਪ੍ਰੈਸ ਘੱਟ ਗਰਮ ਆ ਗਈ, ਕੇਰਾ ਲਾਉਣ ਦੀ ਕੋਸ਼ਿਸ਼ ਕਰਦੇ ਹਾਂ, ਜੇ ਹੋ ਗਈ ਤਾਂ। ਤੇ ਫਿਰ ਆਪਾਂ ਇਹਨੂੰ ਕੱਚੀ ਪਾਵਾਂਗੇ, ਜਿਵੇਂ ਆਪਾਂ ਉਹ ਪਜਾਮੇ ਦੀ ਪਾਈ ਸੀਗੀ ਨਾ ਹਰੇ ਦੀ। ਇਸ ਤਰ੍ਹਾਂ ਕੱਚੀ ਪਾਉਣ ਨਾਲ ਇਹਦੀ ਸਫਾਈ ਆਉਂਦੀ ਆ। ਜਿਵੇਂ ਹੁਣ ਆਹ ਪਿਆ, ਜੇ ਕਿਸੇ ਭੈਣ ਨੂੰ ਐ ਨਹੀਂ ਕਰਨੀ ਆਉਂਦੀ, ਉਹ ਸੂਈ ਨਾਲ ਮੋਟੇ ਮੋਟੇ ਟਾਂਕੇ ਭਰ ਲਏ ਇੱਥੇ, ਹਨਾ, ਤਾਂ ਉਹਨੂੰ ਸੌਖਾ। ਅੱਜ ਦੇ ਲਈ ਆਪਣਾ ਇੰਨਾ ਹੀ ਬਹੁਤ ਆ। ਗਾਂਹ ਵਾਲੀ ਵੀਡੀਓ ਤੁਸੀਂ ਕਿਸ ਟੌਪਿਕ ਤੇ ਦੇਖਣਾ ਚਾਹੁੰਦੀਆਂ ਮੇਰੀਆਂ ਭੈਣਾਂ, ਆਪਾਂ ਨੂੰ ਜ਼ਰੂਰ ਕਮੈਂਟ ਕਰਨ।